ਲੋਕ ਕਹਿੰਦੇ ਸੀ ਕਿ ਤੁਸੀਂ ਛੋਟੇ ਮੋਟੀਆਂ ਮੱਛੀਆਂ ਨੂੰ ਫੜਦੇ ਪਏ ਆ, ਤਾਂ ਵੱਡੇ ਵੱਡੇ ਮਗਰਮੱਛਾਂ ਨੂੰ ਕਦੋਂ ਹੱਥ ਪਾਓਗੇ? ਜੇ ਅੱਜ ਭਗਵੰਤ ਮਾਨ ਨੇ ਮਗਰਮੱਛ ਨੂੰ ਹੱਥ ਪਾਇਆ ਤਾਂ ਉੱਥੇ ਅੱਜ ਕਈਆਂ ਦੀ ਬੈਂਡ ਵੱਜੀ ਪਈ ਆ, ਬੜੇ ਉਹਦੀ ਸਪੋਰਟ ਦੇ ਵਿੱਚ ਆ ਗਏ ਕਿ ਮਜੀਠੀਆ ਸਾਹਿਬ ਨਾਲ ਬੜਾ ਧੱਕਾ ਹੋ ਰਿਹਾ, ਜਿਹਦੇ ਵਿੱਚ ਆਪਾਂ ਸੁਖਪਾਲ ਖਹਿਰਾ ਲਾ ਲਈਏ, ਮੈਂ ਕਹਿੰਦਾ ਰਵਨੀਤ ਬਿੱਟੂ ਵਰਗੇ ਜਿਹੜੇ ਅੱਜ ਮਜੀਠੀਆ ਦੇ ਹੱਕ ਦੇ ਵਿੱਚ ਖੜ ਗਏ। ਇਹਦਾ ਮਤਲਬ ਜੇ ਦਾਲ 'ਚ ਕਾਲਾ ਹੈ। ਕਹਿੰਦੇ ਹੁੰਦੇ ਆ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਸੀ ਤਾਂ ਉਦੋਂ ਬੜੀ ਰਾਜਨੀਤੀ ਕਰਦੇ ਸੀ ਕਿ ਅਸੀਂ ਵੱਡੇ ਵੱਡੇ ਮਗਰਮੱਛਾਂ ਨੂੰ ਸਿੱਟਾਂਗੇ, ਐਂ ਕਰਾਂਗੇ, ਜੇ ਉਹ ਚਿੱਟਾ ਵੇਚਦਾ ਉਹਦੇ ਤੇ ਕਾਰਵਾਈ ਕਰਾਂਗੇ। ਜੇ ਅੱਜ ਕਿਸੇ ਸਰਕਾਰ ਨੇ ਉਹਦੇ ਤੇ ਕਾਰਵਾਈ ਕਰਦੇ ਪਏ ਆ ਤੇ ਅੱਜ ਉਹੀ ਜਿਹੜੇ ਬਿਆਨ ਦਿੰਦੇ ਸੀ ਅੱਜ ਉਹਦੇ ਪੱਖ ਦੇ ਵਿੱਚ ਭੁਗਤਦੇ ਪਏ ਆ। ਇਹਦਾ ਮਤਲਬ ਤੁਸੀਂ ਪੰਜਾਬ ਦੇ ਵਿੱਚ ਨਸ਼ਾ ਮੁਕਤ ਨਹੀਂ ਕਰਨਾ ਚਾਹੁੰਦੇ, ਤੁਸੀਂ ਇੱਕ ਰਾਜਨੀਤੀ ਖੇਡਣਾ ਚਾਹੁੰਦੇ ਕਿ ਸਾਡੀ ਸਰਕਾਰ ਬਣ ਜੇ।
ਪੰਜਾਬ 'ਚ ਚਿੱਟਾ ਮਤਲਬ ਮਜੀਠੀਆ, ਮਜੀਠੀਆ ਮਤਲਬ ਚਿੱਟਾ, ਦੋਨਾਂ ਨੂੰ ਅਲੱਗ ਕਰਕੇ ਨਹੀਂ ਦੇਖ ਸਕਦੇ। ਉਹ ਕੰਮ ਹੋ ਗਿਆ। ਬਾਕੀ ਫੜਨਾ, ਇੱਕ ਦਿਨ ਪਹਿਲਾਂ ਫੜਿਆ ਜਾਊ, ਦੂਜੇ ਦਿਨ ਬਾਅਦ 'ਚ ਫੜਿਆ ਜਾਊ, ਉਹ ਕੋਈ ਬਾਹਲੀ ਵੱਡੀ ਗੱਲ ਨਹੀਂ। ਕਾਨੂੰਨ ਦੇ ਹੱਥ ਬੜੇ ਲੰਬੇ ਨੇ, ਤੁਹਾਨੂੰ ਪਹਿਲਾਂ ਵੀ ਪਿਆ, ਬਚ ਕੋਈ ਸਕਦਾ ਨਹੀਂ। ਇਹ ਜਦੋਂ ਸਭ ਤੋਂ ਵੱਡਾ ਚਿੱਟੇ ਦਾ ਵਪਾਰੀ ਮਜੀਠੀਆ ਏ, ਜਦੋਂ ਉਹ ਜੇਲ੍ਹ ਚੋਂ ਬਾਹਰ ਆ ਜਾਂਦਾ ਏ, ਅੱਜ ਉਹ ਪਿੰਡ-ਪਿੰਡ ਫਿਰ ਰਿਹਾ ਏ, ਤੇ ਚਿੱਟਾ ਦਾ ਵਧਣਾ ਹੀ ਵਧਣਾ। ਸਭ ਤੋਂ ਵੱਡਾ ਜਿਹੜਾ ਮਾਫੀਆ ਏ, ਉਹ ਜਿਹਦੇ ਨਾਲ ਨਾਂ ਜੁੜਿਆ ਹੋਇਆ, ਉਹ ਵਿਕਰਮ ਮਜੀਠੀਆ। ਇਹ ਤਾਂ ਤਮਾਸ਼ਾ ਬਣ ਗਿਆ ਇੱਕ, ਜਦੋਂ ਵੀ 6 ਮਹੀਨੇ ਬਾਅਦ ਜਾ ਕੇ ਮਜੀਠੀਆ ਨੂੰ ਫੜ ਲਓ। ਗੱਲ ਇਹ ਆ ਵੀ ਕਿਉਂ ਇਹ ਤਾਂ ਤਮਾਸ਼ਾ ਬਣ ਗਿਆ ਇੱਕ, ਜਦੋਂ ਵੀ 6 ਮਹੀਨੇ ਬਾਅਦ ਜਾ ਕੇ ਮਜੀਠੀਆ ਨੂੰ ਫੜ ਲਓ। ਗੱਲ ਇਹ ਆ ਵੀ ਕਿਉਂ?